ਨਾ ਪੰਜਾਹ ਹਜ਼ਾਰ ਦੀ ਦਵਾਈ ਖਾ ਲਿਓ।
ਬਸ ਇਹ ਤੁਸੀਂ ਹੁਣ ਪੰਜਾਹ ਨਾ ਕਰ।
ਠੀਕ ਹੈ, ਲੈ ਫੜ ਚਾਹ।
ਚੱਲ ਤੂੰ ਮੈਨੂੰ ਸੀਨ ਸਮਝਾ ਕੋਈ।
ਤੇ ਜਦੋਂ ਇੱਥੋਂ ਨਾ ਮਤਲਬ ਮੈਂ ਉੱਠਿਆ ਨਾ, ਉੱਠ ਕੇ ਤੂੰ ਮੈਨੂੰ ਕਹੀ ਠਾਈ, ਮੈਂ ਚਾਹ ਪੀ ਲਾ ਵੇ, ਐਂ ਪਿਆ ਲੱਤਾਂ ਨੂੰ ਛਾਲੀ ਬਾਹਰ ਟਾਈਮ ਕਰ। ਮੈਂ ਕਿਹਾ ਬਣਾਤੀ ਅੱਜ ਇੰਨੀ ਲੇਟ ਕਰਤੀ ਚਾਹ, ਨਾਲੇ ਮੈਂ ਹਜੇ ਇੱਧਰ ਆ ਮੇਰਾ ਮੂੰਹ। ਮੈਂ ਕਿਹਾ ਲੈ ਫੜ ਲਾ ਹੁਣ, ਤੱਤੀ ਲੱਗੀ ਜਾਂਦੇ ਨਾ।
ਪੰਜ ਮਿੰਟਾਂ ਨਾਲ ਤੇਰੀ ਜਾਨ ਨਿਕਲਦੀ ਆ।
ਹਾਂ, ਜਦੋਂ ਮੈਂ ਇੱਥੋਂ ਝਾਕਿਆ ਨਾ, ਮੈਂ ਕਿਹਾ ਮੈਂ ਤੂੰ ਐਂ ਜੀ ਬੋਲੀ ਹੈਗਾ, ਉਹ ਚੱਜ ਨਾਲ ਬੋਲ ਪਾ। ਹਾਂ, ਮੈਂ ਕਿਹਾ ਚੱਜ ਨਾਲ ਬੋਲ ਪਾ ਤੇ ਇੱਥੇ ਓਏ!
ਦੰਦ ਨਿਕਲਣ, ਠੀਕ ਹੈ, ਦੰਦ ਨਿਕਲਣ।
ਹਾਂ, ਕਿਉਂ ਦਿਨ ਦਿਹਾੜੇ ਡਰਾਇਆ?
ਕੌਣ ਡਰਾਉਣ ਨੂੰ ਦੱਸਵਾਂ ਕੀ ਕਰਤਾ।
ਹਮ, ਮੈਂ ਕਿਹਾ ਮੈਂ ਤਾਂ ਮੂੰਹ ਤੇ ਨਿਕਲ ਗਿਆ ਤੁਪਕਾ ਜਿਹਾ, ਕਹਿੰਦਾ ਕੱਢਤਾ ਹੀ ਨਾ ਮੂੰਹ ਤੇ ਤੁਪਕਾ ਇਹਦਾ ਆ ਵੀ ਗਿਆ।
ਚੱਲ
ਸਹੀ ਆ।
ਠੀਕ ਹੈ, ਠੀਕ ਹੈ, ਚੱਲਾਂ ਚੱਲੀਏ।
ਚਲ ਰੈਡੀ, ਪੈ ਜਾ।
ਪੈ ਜਾ।
ਹੈ
ਹਾਂਜੀ।
ਕਲੋਜ਼ ਕੇਰਾ ਕੇਰਾ ਸਾਰਾ ਕੱਢ ਦੇ।
ਤੇਰੇ ਮਾਤਰ ਮਾਤਰ ਰੱਖੋਗੇ ਮੈਂ ਨਹੀਂ ਰੱਖੋ।
ਹਾਂ, ਉਹ ਚੱਜ ਨਾਲ ਬੋਲ, ਮੈਨੂੰ ਨਹੀਂ ਸੁਣਦਾ।
ਚੱਲ ਹਲੋ। ਮੈਂ ਕੋਣ ਕਿਹਾ ਤੇ ਵੀ ਘੱਟ ਬੋਲੀ, ਤੂੰ ਕਹਿੰਦੀ ਫਿਰ ਤਾਂ ਰੋਜ਼ ਲਵਾਇਆ ਕਰ।
ਬਈ
ਦੇਖ ਮੈਨੂੰ ਤਾਂ ਇੱਕ ਸੂਟ ਲਿਆ ਦੇਣਾ ਵਾ, ਸੂਟ ਲਿਆ ਦੇਣਾ ਵਾ,
ਕੀ ਲਿਆ ਨੀ
ਪਹਿਲਾਂ ਵਾਂਗੂ ਮੈਂ ਤਾਂ
ਅੱਜ ਬੋਲੂਗਾ ਕਿ ਚੱਲੂਗਾ?
ਦਵਾ ਤੈਨੂੰ ਸੂਟ
ਚੱਲੂਗਾ। ਹੂੰ, ਕੀ ਕਰਕੇ ਆਵਾਂਗੇ?
ਜੀ।
ਲੈ, ਹੁਣ ਬਈ ਆ ਬਸ
ਡਰ ਨਹੀਂ
ਉੱਥੋਂ ਕਰ।
ਸਵਾਦ ਹੁੰਦੀ ਆ ਉਹਨਾਂ ਦੀ ਰੋਟੀ।
ਛੇੜਿਆ
ਇਹ ਤਾਂ ਕਹਿੰਦਾ ਮੈਂ ਮਿਲ ਕੇ ਕਹੂੰਗਾ।
ਮਿਲ ਕੇ ਕਹਿ ਦੂੰਗਾ ਮੈਂ ਇਹਨੂੰ, ਸ਼ੁਕਰ ਆ ਉਹ ਤੁਸੀਂ ਮਿਲ ਕੇ ਮੈਂ ਘਰੇ ਹੀ ਆਉਣਾ, ਫਿਰ ਮਿਲਾਂਗੇ ਅੱਡ।
ਕਿਹੜਾ ਫੋਨ ਕੀ ਫੋਨ ਕੀਤਾ ਹੋਇਆ? ਹਮ ਉੱਥੇ ਮਿਲਾਂਗੇ। ਇਹ ਕਹੂਗਾ ਆ ਜਾਂਦਾ ਮੈਂਬਰ, ਮੈਂਬਰ ਹਜੇ ਤੂੰ ਗਿਆ ਨਹੀਂਗਾ ਹਨਾ। ਇਹ ਕਹੂ ਜਾਈ ਜਾਂਦੇ ਆ ਸਾਰੇ ਪਿੰਡ ਨੂੰ ਕਹਿਣਾ ਮਾੜੀ ਮੋਟੀ ਗੱਲ ਆ।
ਹੂੰ, ਚੱਲ ਹਾਂ ਬਣਾ ਲਾ। ਹੂੰ, ਤੁਸੀਂ ਚੱਲੋ, ਮੈਂ ਆਇਆ।
ਹਾਂ, ਉੱਥੇ ਬਸ ਗੱਲਾਂ ਕਰਕੇ ਤੁਸੀਂ ਚਲੋ ਮੈਂ ਆਉਣਾ, ਇੰਨਾ ਕਹਿ ਦੀ।
ਹੂੰ, ਚਲੋ।
ਵਿੱਚ ਦੀ ਇਹ ਜ਼ਰੂਰ ਕਹਿ ਦੀ ਇਹ ਤੋਂ ਪਹਿਲਾਂ ਕਿ ਤੂੰ ਤਾਂ ਨਹੀਂ ਕੋਈ ਪੰਗਾ ਛੇੜਿਆ, ਕੱਪੜੇ ਆ ਪਾਈ ਫਿਰਦੀ ਆ।
ਹੂੰ,
ਸਮਝ ਗਿਆ ਮੇਰੀ ਗੱਲ ਨੂੰ?
ਜੀ ਸਾਰਿਆਂ ਨੂੰ ਬੁਲਾ ਰੱਖੇ।
ਇਹਨਾਂ ਤੋਂ ਪਹਿਲਾਂ, ਇਹ ਤੋਂ ਇਹ ਤੋਂ ਮਿਲਣ ਤੋਂ ਪਹਿਲਾਂ ਇਹ ਗੱਲਾਂ, ਫਿਰ ਇਹ ਮਿਲੂਗਾ, ਇਹ ਗੱਲ ਉੱਥੇ ਚੱਲ ਪੂ।
ਠੀਕ ਹੈ, ਠੀਕ ਹੈ, ਚਲੋ।
ਫਿਰ ਤੂੰ ਇਹਨੂੰ ਇਹ ਪੁੱਛ ਲਈ ਵੀ ਖੈਰ ਹੈ ਵੀ ਕੀ ਹੈ?
ਤੂੰ ਐ ਖੈਰ ਹੈ?
ਖੈਰ ਤੂੰ ਕਹਿੰਦੇ ਖੈਰ ਛੱਡ ਤੂੰ।
ਹੂੰ, ਉੱਥੇ ਚੱਲ ਕੇ ਪਤਾ ਲੱਗੂ। ਤੂੰ ਤਾਂ ਆਪ ਉਲਝਿਆ ਹੋਇਆ ਭੈਣ ਆ ਨਵਾਂ ਜਿਹਾ।
ਹਾਂ, ਕੰਮ ਕਹਿ ਤੇ ਕੋਈ ਕਹਿ ਸਰਪੰਚ ਨੇ ਤਾਂ ਨੀ ਕੋਈ ਮਾੜਾ ਚੰਗਾ ਕੰਮ ਕਰਤਾ?
ਹੂੰ ਹੂੰ,
ਸਰਪੰਚ ਨੇ ਨਹੀਂ ਮਾੜਾ ਚੰਗਾ ਦਾ ਪਤਾ ਨਹੀਂ, ਪਰ ਚੰਨ ਜ਼ਰੂਰ ਚੜਾਤਾ।
ਹਾਂ
ਇਹ ਕਦੋਂ ਕੀ ਨੇ ਉੱਥੇ ਜਾ ਕੇ ਪਤਾ ਲੱਗੂ, ਚੱਲ ਪਤੀ ਨਾ ਲੱਗੇ ਵੀ ਸਰਪੰਚ ਨੇ ਕੀਤਾ ਕਿ ਕੀ ਨੇ।
ਚਲੋ
ਚਲੋ ਜਾਓ।
ਬਣਾ।
ਤੂੰ ਤੂੰ ਪੁੱਛਣਾ ਕਹਿ ਯਾਰ ਮੈਨੂੰ ਤਾਂ ਭਰਾਵਾ ਪਤਾ ਨਹੀਂ, ਤਾਂ ਪਤਾ ਹੀ ਲੱਗੂ ਹੁਣ। ਤੇ ਇਹਨੇ ਜਦ ਤੂੰ ਕਹਿ ਕਹਿ ਬਾਪੂ ਤੂੰ ਦੱਸ ਦੇ, ਫਿਰ ਫੇਰ ਇੱਥੇ ਕਹਿ ਹਾਂ ਬਾਪੂ ਨੂੰ ਪਤਾ ਹੋਊ, ਬਾਪੂ ਦੱਸ ਦੇ ਫਿਰ ਇਹਨੂੰ ਛੇੜ ਤੂੰ।
ਮੈਂ ਆ ਫਿਰ ਮੈਂ ਇਹੀ ਕਿਹਾ ਵੀਰੇ।
ਹੋਰ ਕੀ ਹੋਇਆ ਹੁਣ?
ਹਾਂ ਠੀਕ ਆ, ਆਹੀ।
ਉਲਟ ਹੋਇਆ ਨਹੀਂ ਬਣਿਆ।
ਨਹੀਂ ਹੈ ਉਵੇਂ ਹੀ ਆ, ਇੱਕ ਵਾਰ ਹੋਰ ਕਰ ਦਿੰਨੇ ਆ ਅਸੀਂ, ਗੱਲ ਉਹੀ ਗਈ।
ਪੰਜ ਨਹੀਂ, ਪੰਜ ਤੇ ਪੰਜ ਨਹੀਂ ਵੱਜੇ।
ਅੱਗੇ ਪਿੱਛੇ ਹੋਊਗਾ, ਉਹ ਵੱਖਰੀ ਗੱਲ ਆ। ਕਰਾਓ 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 ਮਹਾਰਾਜ,
ਇੱਕ ਅੱਧਾ ਸ਼ਬਦ ਹੀ ਉਰਾ ਪਰਾਂ ਹੋ ਜਾਂਦਾ।
ਬਾਲਾ।
ਚਲੋ ਚਲੋ ਚੱਲ ਦੁਬਾਰਾ
ਸਮਾਰ ਕੇ ਕਰਾਓ।
ਚੱਲ ਚੱਲ।
ਲਾ।
ਜੇ ਬੰਦੇ ਨੇ ਚੋਰੀ ਕੀਤੀ ਹੋਵੇ ਫਿਰ ਤਾਂ ਕੁੱਟਮਾਰ ਕਰਦੇ ਮਾੜੀ ਮੋਟੀ ਜਾਂ ਪੁਲਿਸ ਨੂੰ ਫੜਾ ਦੇ, ਤੇ ਜੇ ਬੰਦੇ ਨੇ ਆਸ਼ਕੀ ਕੀਤੀ ਹੋਵੇ ਫੇਰ ਫਾਂਸੀ ਬਣਦੀ ਆ ਸਰਪੰਚਾ, ਫੇਰ ਫਾਂਸੀ ਬਣਦੀ ਆ। ਫੇਰ ਤਾਂ ਅਹ, ਫਿਰ ਤੈਨੂੰ ਕਹੀ ਅਹ, ਕਿਉਂ ਮੈਂ ਭਰਾ ਬਣਦੀ ਹੈ ਨਾ? ਨਾ ਨਾ, ਹਾਂ, ਇਦੂ ਵੀ ਵੱਡੀ।
ਨਾ ਕਾਹਨੂੰ ਬਣਦੀ ਐ?
ਹਾਂ, ਕਿ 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 ਇਦੂ ਵੀ ਵੱਡੀ ਕੁਝ ਨਹੀਂ ਹੁੰਦਾ, ਕਿ ਇਦੂ ਵੀ ਵੱਡੀ ਬਣਦੀ ਆ।
ਇੱਧਰ ਆ ਜੂਗੀ।
ਗਧੇ ਤੇ ਬਿਠਾ ਕੇ ਛਿੱਤਰਾਂ ਦਾ ਹਾਰ ਪਾਇਆ ਤੇ ਮੂੰਹ ਕਾਲਾ ਕਰਕੇ ਲੈ ਹੈਂ, ਆਹ ਤਾਂ ਜ਼ਿਆਦਾ ਨਹੀਂ ਹੋ ਗਿਆ ਮੈਂ ਭਰਾ ਤੂੰ ਐ ਕਹਿੰਦੀ। ਚਲੋ ਪਰ ਸੱਜ
ਇਹਦੇ ਨਾਲੋਂ ਕਹਿੰਦੇ ਫਾਂਸੀ ਸੌਖੀ ਆ।
ਪਰ ਪਰ ਛੋੜ
ਨਾ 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 ਨਾ, ਏਡਾ ਜ਼ੁਲਮ ਨਾ ਕਰ।
ਚਲੋ ਜੀ, ਲਾਓ ਵੀਰੇ।
ਚੱਲ ਲਾ।
ਦੱਸਦਾ ਤੇਰੇ ਬਾਰੀ ਇੱਕ ਲੱਗੀ।
ਹਾਂ, ਹੂੰ,
ਉਧਰ ਦੇਖ ਮੈਂ ਵੀ ਤੁਹਾਨੂੰ।
ਚੱਲ ਚੱਲ ਚੱਲ।
ਐਕਸ਼ਨ।
ਦੱਸਦਾ ਤੇਰੇ ਬਾਹਲੀ ਅੱਗ ਲੱਗੀ ਆ ਪੁੱਛਣ ਦੀ, ਸਾਰੀ ਪੰਚਾਇਤ ਹੀ ਬੈਠੀ ਇਹਨਾਂ ਦੇ ਸਾਹਮਣੇ ਦੱਸੂ।
ਲੈ,
ਹਾਂ, ਮੈਂ ਕਹਿੰਦਾ ਸੀ ਵੀ ਜੇ ਬੰਦਾ ਚੋਰੀ ਕਰੇ ਉਹਨੂੰ ਕੀ ਸਜ਼ਾ ਬਣਦੀ ਹੈ?
ਫਾਂਸੀ ਦੇ ਦੇ,
ਉਹ ਚੋਰੀ ਨਾ ਕਹਿ, ਗਲਤੀ ਕਰੇਗਾ, ਗਲਤੀ ਕਰੇਗਾ।
ਉਹ ਗਲਤ, ਸੌਰੀ ਸੌਰੀ। ਹਾਂ, ਹੁਣ ਇਧਰੋਂ ਲਾ, ਦੁਬਾਰੇ ਕਰ।
ਚੋਰੀ ਤਾਂ ਪਹਿਲਾਂ ਹੀ ਆ ਗਈ।
ਦੁਬਾਰਾ।
ਐਕਸ਼ਨ।
ਦੱਸਦਾ ਤੇਰੇ ਜ਼ਿਆਦਾ ਅੱਗ ਲੱਗੀ ਆ ਪੁੱਛਣ ਦੀ। ਮੈਂ ਤੈਨੂੰ ਐ ਕਹਿੰਦਾ ਸੀ, ਕੀ ਹੋ ਗਿਆ?
ਕੱਟ ਕੱਟ, ਦੁਬਾਰੇ ਦੁਬਾਰੇ। ਨਾ ਉਹ ਸਾਰੀ ਪੰਚਾਇਤ ਬੈਠੀ ਆ, ਬੋਲਦੇ।
ਚੱਲ
ਐਕਸ਼ਨ।
ਦੱਸਦਾ ਤੇਰੇ ਬਾਹਲੀ ਅੱਗ ਲੱਗੀ ਆ ਪੁੱਛਣ ਦੀ, ਸਾਰੀ ਪੰਚਾਇਤ ਹੀ ਬੈਠੀ ਐ, ਇਹ ਵੀ ਸੁਣੂਗੀ। ਮੈਂ ਤੈਨੂੰ ਐ ਕਹਿੰਦਾ ਸੀ ਵੀ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੋਵੇ ਤਾਂ ਕਿਹੜੀ ਸਜ਼ਾ ਬਣਦੀ ਹੈ?
ਫਾਂਸੀ ਦੇ ਦੇ ਉਹਨੂੰ ਤਾਂ।
ਲੈ ਓਏ ਐ ਕਿਵੇਂ ਫਾਂਸੀ? ਪਹਿਲਾਂ ਗਲਤੀ ਦਾ ਪਤਾ ਲੱਗੇ।
ਉੱਥੋਂ ਲਾ ਉਹਨਾਂ ਦੇ ਮੋਢਿਆਂ ਤੋਂ, ਤਿੰਨਾਂ ਦਾ ਆਵੇ ਵੀ।
ਸ਼ਰਮ।
ਫਾਂਸੀ ਦਾ ਫੇਰ ਬਣੂ ਜੇ ਗਲਤੀ ਪਤਾ ਲੱਗੇ।
ਹਾਂ, ਗੱਲ ਤਾਂ ਸਹੀ ਹੈ ਕੋ।
ਹੁਣ ਆ ਕਿਉ ਦੇ ਦੇ।
ਮੈਂ ਕਹਿੰਦੀ ਪਹਿਲਾਂ ਫਾਂਸੀ ਦੇ ਦੇ ਉਹਨੂੰ ਤਾਂ।
ਐਕਸ਼ਨ।
ਲੈ ਓਏ ਐ ਕਿਵੇਂ ਫਾਂਸੀ? ਪਹਿਲਾਂ ਗਲਤੀ ਦਾ ਪਤਾ ਲੱਗੇ।
ਗਲਤੀ ਦਾ ਪਤਾ ਲੱਗ ਜੇ।
ਬਾਪੂ ਬਾਅਦ ਚ ਬੋਲੀ,
ਹਾਂਜੀ।
ਐਕਸ਼ਨ।
ਅ, ਜਦੋਂ ਮੈਂ ਬੋਲ ਹਟਿਆ ਉਦੋਂ ਬਾਅਦ ਬੋਲ।
ਕੋਈ ਨਾ, ਉਹ ਤਾਂ ਸੁਣ ਗਏ। ਚਲੋ ਚਲੋ,
ਐਕਸ਼ਨ।
ਫਾਂਸੀ ਦੇ ਦੇ ਉਹਨੂੰ ਤਾਂ।
ਲੈ ਓਏ ਐ ਕਿਵੇਂ ਫਾਂਸੀ ਦੇ? ਉਹ ਪਹਿਲਾਂ ਗਲਤੀ ਦਾ ਪਤਾ ਲੱਗੇ ਵੀ ਕੀ ਆ, ਫੇਰ ਹੀ ਸਜ਼ਾ ਬਣੂਗੀ।
ਫਿਰ ਵੀ ਚੱਲ ਚੱਲ, ਆਓ ਆਓ, ਆ ਗਏ ਇੱਕ ਮੈਂਬਰ,
ਨਾ ਹੁਣ
ਆਇਆ ਆਇਆ ਆਇਆ,
ਮੈਂਬਰ ਮੈਂਬਰ
ਉਹ
ਭੱਜ ਚੱਲ।
ਵਿੱਚ ਹੀ ਆਉਂਦਾ, ਵਿੱਚ ਹੀ ਆਊ।
ਵਿੱਚ ਹੀ ਬੁਲਾਊਗੀ, ਵਿੱਚ ਬੁਲਾ।
ਹਟ ਜਾ, ਹਜੇ ਨਾ ਆਈ ਫਿਰ ਇੱਥੇ ਹੀ ਉਰੇ ਆ, ਉਰੇ ਆ।
ਚੱਲਦੇ ਸੀਨ ਚ ਹੀ ਆ ਜੀ।
ਚੱਲ ਚੱਲ ਬਈ, ਬੋਲ ਦੇ, ਕੀ ਬੋਲਦਾ ਜੀ?
ਇੰਨੇ ਕੱਟ ਨਹੀਂ, ਮੇਰੇ ਵਾਲੇ ਨਾਲ ਹੀ ਕੱਟ ਲੱਗੂਗਾ।
ਫਿਰ ਮੈਂ ਕੀ ਕਹਾਂ ਕੇ? ਫਿਰ ਮੈਂ ਕੀ ਕਹਾਂ ਕੇ?
ਐਕਸ਼ਨ। ਮੜਾ ਦਿਓ ਕਿਉਂ ਇਕੱਠਾ ਬੋਲਾਂਗੇ।
ਬੋਲ ਦੇ ਐਕਸ਼ਨ। ਸਾਰਾ ਕੱਟਣਾ?
ਫਾਂਸੀ।
ਹਾਂ ਹਾਂ, ਇਕੱਠਾ ਹੀ
ਚੱਲ
ਨਾ ਤੂੰ ਬੋਲ ਦੇ, ਕੀ ਬੋਲਦਾ
ਲੱਗੂ।
ਚੱਲ।
ਹੈ? ਐਕਸ਼ਨ।
ਉਹ ਕੀ ਕਰੀ ਜਾਂਦਾ ਯਾਰ, ਇਹ ਐ ਥੋੜੀ ਹੁੰਦੀ ਹੁੰਦੀ ਐ ਚੀਜ਼।
ਫਾਂਸੀ ਸਜ਼ਾ।
ਚੱਲ
ਚੱਲ ਹੁਣ ਆਲੇ ਬੋਲ।
ਹੋਰ
ਇੱਥੋਂ ਵੀ ਘੱਟ, ਇੱਥੋਂ ਵੀ ਘੱਟ,
ਕੋਈ ਕੋਈ ਨਹੀਂ, ਕੱਟ
ਚੱਲ ਚੱਲ ਚੱਲ, ਬੋਲੋ।
ਇਕੱਠੇ ਹੀ ਹੋਊ
ਲੈਣਗੇ।
ਆ ਬੋਲੂਗੀ ਹੁਣ ਵੀ ਫਾਂਸੀ।
ਬੁੱਗੇ ਇਹ ਸੀਨ ਬਣਾਉਣਾ, ਬਾਕੀ ਤੁਹਾਡੀ ਮਰਜ਼ੀ ਹੈ।
ਚੱਲ
ਚੱਲ ਚੱਲ।
ਫਾਂਸੀ ਦੇ ਦੇ ਉਹਨੂੰ ਤਾਂ।
ਲੈ ਓਏ ਐ ਕਿਵੇਂ ਫਾਂਸੀ? ਪਹਿਲਾਂ ਗਲਤੀ ਦਾ ਪਤਾ ਲੱਗੇ, ਫੇਰ ਹੀ ਸਜ਼ਾ ਪਤਾ ਲੱਗੂਗੀ ਉਹਦੀ।
ਦੇਖ, ਜੁਰਮ ਦੇ ਹਿਸਾਬ ਨਾਲ ਹੀ ਸਜ਼ਾ ਦਿੱਤੀ ਜਾਊ।
ਹਾਂ।
ਆਏ ਕਿਵੇਂ ਸਰਪੰਚ ਨਹੀਂ ਐ ਸਿੱਧੀ ਫਾਂਸੀ ਦੇ ਦੇ? ਲੈ ਦੇਖ ਲਾ।
ਕੱਟ।
ਐ ਮੈਨੂੰ
ਰਾਜਵੀਰ, ਮੇਰੀ ਗੱਲ, ਰਾਜਦੀਪ, ਥੋੜਾ ਜਿਹਾ ਹਿਸਾਬ ਰੱਖਿਆ ਕਰ।
ਚੱਲ
ਨਾ ਨਾ ਨਾ।
ਚੱਲ
ਕਿੱਥੇ?
ਕੁਛ ਨਹੀਂ ਕਹਿਣਾ, ਚੱਲਦੀ ਵੀਡੀਓ ਚ ਇੱਧਰ ਆ ਜੀ ਬਸ।
ਇੱਥੇ ਆ ਕੇ ਖੜ ਜੀ ਚੰਗਾ, ਜਾਂ ਬਹਿ ਜੀ ਇੱਧਰ ਬਹਿ ਜੀ ਪਿੱਛੇ ਆਂਟੀ।
ਆਹ ਹੁੰਦਾ ਰੂਲ ਪੁੱਤ।
ਉਹਨਾਂ ਦਾ, ਮੇਰੀ ਗੱਲ ਸੁਣ, ਉਹਨਾਂ ਦਾ ਉਹ ਦੋਨਾਂ ਦਾ ਸੀ ਉਹ ਸੀ ਡਾਇਲੌਗ, ਤੇ ਉਹਨਾਂ ਦੇ ਦੋਨਾਂ ਤੇ ਪਹਿਲਾਂ ਵੀ ਕੈਮਰਾ ਲਾ ਸਕਦਾ।
ਹਾਂ, ਨਾ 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 ਨਾ। ਚੱਲ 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 ਚੱਲ, ਲਾ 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 ਲਾ।
ਇਹ ਉਹ ਸੀ ਉਹ ਐਸ ਹੁੰਦਾਗਾ ਫਿਰ ਆਫ ਸ਼ੋਲਡਰ ਤੇ ਇੱਕ ਥਾਂ ਹੀ ਲੱਗਦਾ।
ਮੈਂ ਲਾਇਆ ਨਹੀਂ ਸੀ ਇਧਰੋਂ ਇਧਰੋਂ।
ਮੈਂ ਸਮਝ ਗਿਆ, ਪਰ ਫਿਰ ਉਹ
ਚੱਲ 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 ਚੱਲ, ਬਸ ਤੂੰ ਆ ਕੇ ਸਿੱਧਾ ਇੱਥੇ ਖੜ ਜੀ।
ਵੀ ਚੱਲ ਯਾਰ।
ਅੱਛਾ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਐਂ ਕਹੇ ਜੀ ਬਿਜਲੀ, ਚਾਹੇ ਕੋਈ ਡਾਇਲੌਗ ਹੋਵੇ ਚਾਹੇ ਨਾ।
ਹਾਂ,
ਕਿਉਂ ਦੇ ਬਈ।
ਇਹਦਾ ਕਿਉਂ ਆ?
ਚੱਲ
ਤੂੰ ਤਾਂ ਉਹੀ ਕਹੀ ਜਾਂਦੀ ਆ ਸਰਪੰਚਣੀਏ। ਹੋਰ।
ਗੱਲ ਆ ਕੋਈ
ਗੱਲ ਪੂਰੀ ਕਰ ਮੈਨੂੰ ਵੀ
ਆਪਦਾ
ਤੁਸੀਂ ਐ ਕਿਹਾ
ਜੇ
ਡਾਇਲੌਗ ਹੀ ਪੂਰਾ ਦੇ ਦੇ,
ਸੀ ਲਾਸਟ ਤੇ ਗੱਲ ਆ ਕੋਈ ਸਰਪੰਚ ਐ ਕਿ
ਚੱਲ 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 ਚੱਲ।
ਪੂਰਾ ਡਾਇਲੌਗ ਕਰ ਦੇ।
ਜੇ ਮੇਰੀ ਤਬੀਅਤ ਠੀਕ ਨਹੀਂ ਸੀ, ਪਰ ਸਰ ਦਾ ਫੋਨ ਆਇਆ, ਫਿਰ ਮੈਂ ਨਾ ਨਹੀਂ ਕਰ ਸਕੀ, ਫਿਰ ਮੈਂ ਆ ਗਈ ਤਿਆਰ ਹੋ ਕੇ ਅੱਧੇ ਘੰਟੇ ਦੇ ਵਿੱਚ ਵਿੱਚ।
ਵਧੀਆ।
ਹੂੰ।
ਐਕਸਾਈਟਡ ਹੋ ਸੀਨ ਵਾਸਤੇ?
ਐਕਸਾਈਟਡ ਤਾਂ ਹੈਗੀ ਆ, ਸੋਚ ਰਹੀ ਹਾਂ ਵੀ ਕਿਵੇਂ ਕਰੂੰਗੀ। ਬਸ।
ਕੀਤਾ ਕਦੇ ਪਹਿਲਾਂ ਇਹ ਕਰੈਕਟਰ?
ਇੱਕ ਕੀਤਾ ਸੀ ਉਦੋਂ ਮੇਰੇ 'ਚ ਜਿਵੇਂ ਭੂਤ ਨਹੀਂ ਆਉਂਦੀ ਹੁੰਦੀ, ਉਹ ਕੀਤਾ ਸੀ, ਪਰ ਬਾਬੇ ਵਾਲਾ ਨਹੀਂ ਕੀਤਾ ਸੀ। ਮੇਰੇ 'ਚ ਭੂਤ ਆਈ ਹੋਈ ਸੀ, ਬਾਬੇ ਦਾ ਕਿਸੇ ਹੋਰ, ਬਾਬਾ ਹੋਰ ਸੀ।
ਬਾਬਾ ਹੋਰ ਸੀ ਕੋਈ?
ਬਸ, thank you so much.
ਹੋਰ ਕਿਧਰੇ ਨਿਗਾਹ ਮਾਰ ਲਈ।
ਹੋਰ ਕਿੱਥੇ
ਆ ਚੱਕ ਲਾ, ਮੈਂ ਕਹਿੰਦਾ
ਆਇਆ ਸੀਨ ਕਰੀਏ ਹੁਣ।
ਚੱਲ।
ਆਇਆ ਸੀਨ ਕਿੱਥੇ ਕਰੀਏ ਆਪਾਂ ਨੇ? ਸੀਨ
ਬਣਾ ਲਾ।
ਇੱਧਰ ਵੀ ਕਰਦੇ ਆ। ਜਾਣਾ ਕੋਈ ਸੌ ਕੰਮ ਹੁੰਦਾ ਬੁੜੀਆਂ ਨੂੰ, ਤੂੰ ਨਾਲ ਚੱਲ ਮੇਰੇ।
ਤੇ ਫਿਰ ਬੁੜੀਆਂ ਦਾ ਕੰਮ ਆ, ਬੰਦੇ ਨੇ ਕੀ ਕਰਨਾ?
ਮੈਂ ਤੈਨੂੰ ਐਂ ਕਹਿਣੀ ਆ ਵੀ ਆਪਣੇ ਨਾ ਘਰ ਦਾ ਇਲਾਜ ਜਾ ਕਰਾ ਲੈਣੇ, ਆਪਣੇ ਘਰੇ ਨਜ਼ਰ ਵਾਲੀ ਲੱਗਦੀ ਆ, ਵੀ ਤੇਰੇ ਤੇ ਲੋਕ ਵਾਲੇ ਲੱਗਦੇ ਨੇਗੇ, ਵੀ ਨਾ ਆਪਾਂ ਤੇਰਾ <laughs> ਇੰਝ ਕਰ ਦੂੰ ਚੰਗਾ।
ਕੀ? ਹਾਂ ਵੀ ਆਪਾਂ ਤੇਰਾ
ਹੈ ਵੀ ਵੀ ਆਪਾਂ ਨਾ ਤੇ ਆਪਣੇ ਘਰ ਦਾ ਇਲਾਜ ਕਰਾ ਲੈਨੇ ਆ ਵੀ ਹਨਾ, ਵੀ ਲੋਕਾਂ ਦਾ ਦੰਦਾ ਰਹਿੰਦਾ ਆਪਣੇ ਤੇ।
ਤੇ ਫਿਰ ਰੋਕਾ ਦੰਦਾ ਰਹਿੰਦਾ ਮੁੱਛ ਤਾਂ ਤਾਂ ਕਰੀਏ ਤੂੰ।
ਵੀ ਇਹ ਖੜੀ ਰਹਿਣੀ ਜ਼ਰੂਰੀ ਹੈ, ਮੈਂ ਕਹਿ ਦੂੰ ਵੀ ਅ, ਇੱਕ ਸਿਆਣੇ ਕੋਲੇ ਜਾਣਾ ਆਪਾਂ।
ਨਹੀਂ। ਹਾਂ ਅੱਛਾ, ਕਿਹਦੇ ਕੋਲੇ ਜਾਣਾ?
ਸਿਆਣੇ ਕੋਲ,
ਸਿਆਣੀ ਕਹਦੀ ਉਹਨਾਂ ਆ ਕਿ ਸਿਆਣੇ ਕੋਲ, ਸਿਆਣੇ ਕੋਲ।
ਸਿਆਣ ਸਿਆਣੀ ਕੋਲੇ, ਸਿਆਣੀ ਕੋਲੇ।
ਸਿਆਣੀ ਕੋਲੇ ਜਾਣਾ ਆਪਾਂ। ਹਾਂ, ਪੁੱਛਾ ਦਿੰਦੀ ਐ।
ਤੇ ਤੂੰ ਕਮਲੀ ਹੈ ਨਾ? ਮੈਂ ਕਿਹਾ ਤੂੰ ਕਮਲੀ ਹੈ ਵੀ ਉਹ ਸਿਆਣੀ ਨਹੀਂ।
ਵੀ ਐ ਸਿਆਣੀ ਨੀ ਜਿਹ 'ਚ ਬਾਬਾ ਆਉਂਦਾ ਐ, ਉਹ ਸਿਆਣੀ।
ਹਾਂ, ਉਹਦੇ ਵਿੱਚ ਆਉਂਦਾ ਬਾਬਾ।
ਹਾਂ, ਉਹਦੇ ਵਿੱਚ ਆਉਂਦਾ ਹੈ।
ਵੱਡੀ ਉਮਰ।
ਅੱਛਾ ਚਲੋ ਕਰੀਏ, ਚੱਲ
ਚਲੋ
ਇਹ ਕਿੱਥੇ ਕਰੋਗੇ?
ਇੱਥੇ ਉਧਰੋਂ ਆਈ ਜਾਂਦੀ ਹੈ ਬਸ, ਮੈਂ ਚਾ ਇੱਥੋਂ ਤੁਰ ਕੇ ਚੜ੍ਹਦੀ।
ਹੁਣ ਇਹ ਨਾ ਕਹੀਂ ਕੱਟ, ਦੁਬਾਰੇ ਲਾ ਲਓ, ਫਲਾਨਾ ਲਾ ਲਓ, ਤੇਰੇ ਕੋਲ ਅੱਜ ਟਾਈਮ ਬਹੁਤ ਘੱਟ ਹੈ।
ਚੱਲ ਉਧਰੋਂ ਆ।
ਕੱਟ ਲਾਈਏ ਤਾਂ
ਚਲੋ
ਹੋ ਗਏ ਪੰਜ ਸੀਨ ਹਨਾ? ਪੰਜ ਸੀਨ ਤਾਂ
ਤੂੰ ਉਹ ਕਿੱਥੇ ਕਹੇਂਗਾ ਵੀ ਹੁਣ ਮੈਂ ਜਾਂਦਾ ਵੀ ਨਹੀਂ।
ਕਿੱਥੇ
ਮੈਂ ਮੂਹਰੀ ਬਹਿ ਜਾ
ਨਾ ਥੱਲੇ ਬਹਿ ਜਾ, ਉੱਤੋਂ ਮੈਂ ਚੜਾ ਦੂੰ ਗੱਡੀ।
ਗੱਡੀ ਦੇ।
ਸਹੀ ਹੈ।
ਥੱਲੇ ਬਹਿ ਜਾ, ਉੱਤੇ ਬਹਿ ਜਾ ਤੂੰ ਗੱਡੀ।
ਕੰਮ ਵੈਲੀਆਂ ਨੇ ਵੈਲ।
ਇਹ ਤਾਂ ਮੇਰੀ ਆਵਾਜ਼ ਆ, ਪਹਿਲੇ ਲਲਕਾਰ ਨਾਲ ਮੈਂ ਡਰ ਗਈ।
ਹੈਂ?
ਪਹਿਲੇ ਲਲਕਾਰ ਨਾਲ ਮੈਂ ਡਰ ਗਈ,
ਤੇ
ਤੂੰ ਤੂੰ ਕਹਿ-
ਦੂਜੇ ਲਲਕਾਰ ਨਾਲ ਅੰਦਰ ਵੜ ਗਈ।
ਪਹਿਲਾਂ ਮੈਂ ਚੱਕਦਾ।
ਤੂੰ ਤੂੰ ਇਹ ਚੀਜ਼ ਕਹਿ ਨਾ।
ਤੀਜੇ ਲਲਕਾਰ।
ਮੈਂ
ਹਾਂ, ਚੱਲ ਚੱਲ ਗਾ ਉਹਦਾ
ਪਹਿਲੇ ਲਲਕਾਰੇ ਨਾਲ ਮੈਂ ਨਾ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ।
ਆਪਾਂ ਥੋੜ੍ਹਾ ਗਾਉਣਾ। ਬਸ ਤੀਜਾ ਕੰਮ ਲੈਣੀ ਆਪਾਂ ਦੂਜਾ ਗਾ।
ਮੁੱਲ ਦੀ ਲੜਾਈ।
ਇਹੀ ਹੈ।
ਇਹੀ ਆ। ਤੀਜਾ ਕੰਮ ਲੈਣਾ ਮੁੱਲ ਦੀ ਲੜਾਈ।
ਇਹ ਨਹੀਂ ਹੋਰ ਕਰੇਗਾ।
ਅੱਛਾ।
ਜਿਹੜਾ ਪਹਿਲਾਂ ਗਾਈ ਜਾਂਦਾ ਸੀ।
ਪਹਿਲਾਂ ਤਾਂ ਫਿਰ ਇਹੀ ਸੀ ਜਾਂ ਇਹਦੇ ਵਾਲਾ ਸੀਗਾ। ਜਿਹੜਾ ਕੁੜੀ ਦੇ ਬੋਲ ਅਹ,
ਹਾਂ, ਕਿਹੜਾ?
ਪਹਿਲੇ ਲਲਕਾਰ ਨਾਲ ਮੈਂ ਡਰ ਗਈ।
ਹਾਂ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
ਭਾਈ ਆ ਸਾਡੇ ਹੈਗੇ ਆ ਮੈਡਮ।
ਕਿਤੇ ਸਰਮਾ ਪਾ।
ਓਹ ਸੱਚੀ ਯਾਰ ਇਹਦਾ।
ਤੇ ਸਿੱਧੀ ਕਰੀ ਮਾੜਾ ਜਿਹਾ।
ਹਾਸੀ ਨਿਕਲੂ, ਉੱਠ ਖੜਾ ਮੈਂਬਰ ਦੇਖੂਗਾ। ਅੱਛਾ, ਜਨਾਨੀ ਗਿਆ ਸੀ, ਮੈਂਬਰ ਵੀ ਬਜਾ ਗਿਆ। ਬਾਬਾ ਵਾਲਾ ਵੀ ਸੱਚੀ ਕਹਿਣਾ।
ਠੀਕ ਹੈ, ਇਹ ਚੀਜ਼ ਕਰਕੇ ਫਿਰ ਤੂੰ ਕਹਿ, ਅੱਛਾ ਕੀ ਪਰੇਸ਼ਾਨੀ ਹੈ, ਫਿਰ ਆਪਾਂ ਅੱਗੇ ਕਰਾਂਗੇ, ਇੰਨਾ ਕਰ। ਓਕੇ, ਚੱਲ ਅਬੇ ਚਾਦਰ ਕਿੱਥੇ ਹੈ? ਉੱਥੇ ਚਲ।
ਐ ਬਾਬੇ ਜੀ, ਚੱਕਰ ਆ ਗਿਆ ਮੈਨੂੰ।
ਚੱਕਰ ਆ ਗਿਆ। ਹੁਣ ਦੁਬਾਰੇ ਆਈ ਸਿਰ ਘਕਾ ਕੇ ਨਾ ਬਾਲ ਲੋਟ ਕਰਕੇ ਦੁਬਾਰੇ ਬਾਲ। ਜਿਹੜੀ ਜਨਾਨੀ ਆਪਦੇ ਘਰ ਉੱਤੋਂ ਦੀ ਕਣ ਪਾ ਕੇ ਆਈ ਆ, ਦੁਖੀ ਆ, ਤੇ ਖੜੀ ਹੋ ਜਾਓ। ਸੁਣਿਆ ਨਹੀਂ ਕਿ ਫਿਰ ਮੈਂ ਆਪ ਠਾ ਬਈ।
ਪਰ ਪਰ ਇਹ ਕਹੋ ਇਹ ਕਹੂਗੀ ਵੀ ਮੈਨੂੰ ਆਏ ਸੀ ਵੀ ਹੋਰ ਹੋਊਗਾ, ਪਰ ਬਾਬਾ ਤਾਂ ਜਾਣੀ ਜਾਣ ਹੈ, ਹਨਾ?
ਹਾਂ, ਜੋ ਵੀ ਕੁਛ ਵੀ ਕਹਦੇ ਉਹ ਤਾਂ। ਤੇ ਫਿਰ ਇਹ ਤੋਂ ਬਾਅਦ ਆ ਨਾ ਹਮ, ਤੂੰ ਕਹਿਣਾ ਵੀ ਇਹ ਕੋਈ ਪੁੱਛੂਗੀ ਵੀ ਤੰਗ ਕਿਉਂ ਆ? ਤੂੰ ਆਪਦੇ ਹਿਸਾਬ ਨਾਲ ਕਹਿ ਸਕਦੀ ਆ ਵੀ ਐਂ ਤੰਗ ਕਰਦਾ, ਦਾਰੂ ਪੀਂਦਾ ਜਾਂ ਕੁਛ ਵੀ, ਨਾ ਕੋਈ ਘਰੇ ਪੈਸਾ ਦਿੰਦਾ, ਇਹ ਉਹ ਫਲਾਨਾ ਟਾਈਮ ਕਾ ਜੇ ਉਹ, ਤੂੰ ਆਪੇ ਕਹਿ ਦੀ।
ਉਹ ਪੁੱਛੇ ਵੀ ਦੱਸੂਗੀ ਉਹ ਗੱਲਾਂ ਸਾਰੀਆਂ, ਫਿਰ ਬਾਬੇ ਦਾ ਆਪ ਦੱਸਦੇ ਆ। ਹਾਂ, ਕੁੱਟਦਾਗਾ, ਸ਼ਰਾਬ ਵੀ ਪੀਂਦਾ, ਇਹ ਫਿਰ ਇਹ ਕਿਉਂ ਦੱਸੂ?
ਹਾਂ, ਮੈਂ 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 ਮੈਂ
ਇਹ ਵੀ ਦੱਸੋ ਘਰ ਨੂੰ ਖਰਚਾ ਨਹੀਂ। ਇਹੀ ਤਾਂ ਦੱਸੀ ਜਾਂਦੀ ਹੈ।
ਉਹ ਦੱਸ।
ਨਹੀਂ ਨਹੀਂ, ਬਾਬਾ ਜੀ ਦੱਸਦੇ ਹੁੰਦੇ ਆ, ਉਹ ਪਰੇਸ਼ਾਨ ਕਰਦਾ ਤੈਨੂੰ, ਦਾਰੂ ਪੀ ਕੇ ਕੁੱਟਦਾ। ਹਾਂ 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 ਬਾਬਾ ਜੀ, ਹਾਂ ਹਾਂ, ਤੁਸੀਂ ਤਾਂ ਜਾਣੀ ਜਾਣੋ ਬਾਬਾ ਜੀ, ਤੁਸੀਂ
ਗੱਲ ਦੇ ਵਿੱਚ ਦੀ ਪੁੱਛਦੇ ਤਾਂ ਪਹਿਲਾਂ ਬਾਬੇ ਸਾਮੀ ਗੱਲ ਪੁੱਛ ਲੈਂਦੇ, ਉਸ ਤੋਂ ਬਾਅਦ ਨਾਲ ਲਾਉਂਦੇ ਹੁੰਦੇ ਨੇ।
ਆਹੋ, ਫਿਰ ਫਿਰ ਦੱਸੂਗੀ ਤਾਂ ਉਹ ਬਾਬੇ।
ਪਹਿਲਾਂ- ਉਹ ਯਾਰ ਸਮਝਿਆ ਨਹੀਂ ਤੂੰ, ਕਹਾਣੀ ਨਹੀਂ ਸਮਝਿਆ। ਪਤਾ ਤਾਂ ਉਹ ਪਹਿਲੇ ਹੀ ਉਹ ਤੋਂ ਕਰ ਲੈਂਦੇ, ਤੇਰਾ ਕੀ ਆ ਗੋ। ਕੱਟ ਕੱਟ ਖੜ ਜਾ ਖੜ ਜਾ ਖੜ ਜਾ। ਤੂੰ ਨਾ ਜੀ ਇਹਨੂੰ ਇਹਨੂੰ ਉਠਾ, ਇਹਨੂੰ ਉਠਾਉਣਗੇ, ਇਹਨੂੰ ਕਹਿੰਦੇ ਕਹਿੰਦਾ ਪਹਿਲਾਂ ਮੈਂ- ਮੇਰਾ ਬਾਅਦ ਮੇਰੇ ਤੇ ਤਾਂ ਐਂਡ ਹੋਣਾ।
ਓਏ ਨਹੀਂ, ਮੈਂ ਤੈਨੂੰ ਪੁੱਛਿਆ, ਸਰਪੰਚ ਤੂੰ ਕੀ ਦੁੱਖ ਲੈ ਕੇ ਆਇਆ? ਕਹਿੰਦੇ ਮੈਨੂੰ ਨਹੀਂ ਪਤਾ, ਇਹਨੂੰ ਪਤਾ।
ਚੱਲ ਇਧਰ ਉਹਨੂੰ ਉਹਨੂੰ ਉਠਾ।
ਇਹਨੂੰ ਕਹਿੰਦੇ ਤੂੰ ਕੀ ਲੈ ਕੇ ਆਈ? ਤੂੰ ਕਹਿੰਦਾ ਮੈਨੂੰ ਨਹੀਂ ਪਤਾ, ਇਹਨੂੰ ਪਤਾ।
ਨਾ ਨਾ, ਉਹਨੂੰ ਉਹਨੂੰ ਉਠਾ, ਅਹ ਦੁਬਾਰੇ ਬੁਲਾ ਉਹਨੂੰ ਆ ਕੀ।
ਹਾਂ ਸਹੀ ਆ।
ਨੂੰ ਕਹਿ ਮੈਂ ਮੱਗਰ ਨੂੰ ਖੜਾ ਕਰਾ।
ਤੇ ਹੋਰ ਸਹੀ ਆ ਤਾਂ।
ਓਏ ਹੈਗੇ ਯਾਰ ਬਾਬਾ ਜੀ ਦਾ।
ਹੈ ਮੈਂ ਉਹ ਉਹ ਵੀ ਕਹਿਣਾ, ਮੈਂ ਕਹਿੰਦਾ ਬਾਬਾ ਕਹਿੰਦਾ ਨਹੀਂ ਹੈ ਤਾਂ ਜਨਾਨੀ।
ਮੈਂ ਮੜਾ ਤੁਸੀਂ ਚੱਕ ਕੇ ਰੱਖੋ ਨਾ
ਡਬਲ ਕਲੱਚ।
ਨਾ।
ਹਾਏ ਨਾ।
ਮੈਂ ਕਿਹਾ ਜਨਾਨੀ ਕਿੰਨੀ ਸੋਹਣੀ ਹੈ ਨਾ ਵੀ ਇਹ ਪਾਪ ਕਿਉਂ ਖੱਟੀ ਹੈ?
ਨੂੰ ਤਾਂ ਛੱਡ ਦੇ।
ਓਏ ਦੇਖਣ ਨੂੰ ਜਨਾਨੀ ਅੰਦਰ ਬਾਬਾ।
ਚੱਲ ਦੁਬਾਰੇ ਕਹੀਂ, ਦੁਬਾਰੇ ਕਹੇ ਕੁੱਤੀ।
ਮੈਂ ਨਹੀਂ ਕਹਿੰਦੀ।
ਮੈਨੂੰ ਇਹਨਾਂ
ਮੈਂ ਦੁਬਾਰਾ ਮੈਂ
ਤੂੰ ਕਿਉਂ ਉੱਠਿਆ?
ਤੁਸੀਂ ਨਹੀਂ ਖੜਾ ਹੋਣਾ ਸੀ।
ਤੂੰ ਨਹੀਂ ਸਿੱਖਣਾ ਹੁਣ।
ਹਾਂ ਓਏ ਦੁਬਾਰੇ ਆ, ਹੁਣ ਇਹੀ ਸੀਨ ਦੁਬਾਰੇ ਲੈਣਾ।
ਆ ਆ
ਦੁਬਾਰੇ ਕਹਿ ਦੀ ਜਗਾ।
ਇਧਰੋਂ ਲੈ ਲੈਂਦੇ ਆ ਨਾ, ਕਲੋਜ਼ ਤਾਂ ਹੋ ਗਿਆ।
ਆਉਂਦੀ ਆ ਯਾਰ ਵੀ ਮੈਂ ਤਾਂ ਮਗਰੋਂ ਆ ਕੇ ਪਹਿਲਾਂ ਉੱਠ ਖੜਿਆ ਹਾਸੀ ਤਾਂ ਆਉਂਦੀ। ਚੱਲ ਮੈਂ ਸੱਚੀ ਹੋਈ ਮੇਰੀ ਆਸ ਨਹੀਂ ਮੈਂ ਇਹਦਾ ਨੰਬਰ
ਪਹਿਲੀ ਨਾ।
ਵੀ ਤੇਰੇ ਨਾਲ ਤਾਂ ਅੱਛਾ ਨਾਲ ਲੈਂਦੀ ਹੈ। ਅੱਛਾ ਵੀ ਮੱਗਰ ਤੰਗ ਹੈ, ਮੈਨੂੰ ਲੱਗਦਾ ਮੱਗਰ ਹੀ। ਚੱਲ।
ਤੁਸੀਂ ਖੜ ਜਦੋਂ ਇਹ ਖੜੇ ਹੋ ਜਾਣਗੇ, ਬਿਠਾ ਲੈਣਗੇ, ਫਿਰ ਮੈਂ ਕਹੂੰਗੀ।
ਹਾਂ।
ਨਾ ਤੁਸੀਂ ਕਰਾਂਗੇ ਤੁਹਾਡੇ ਨਾਲ।
ਨਾ ਮੈਂ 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 ਰਿਪਲਾਈ ਕਰੂੰਗਾ। ਮੈਂ ਰਿਪਲਾਈ ਕਰੂੰ ਜਦੋਂ ਮੈਂ ਤੈਨੂੰ ਬੁਲਾਇਆ।
ਮੇਰਾ ਪੱਗ ਦਾ ਰੰਗ ਦੱਸੋ।
ਚਲੋ।
ਬਾਅਦ ਚੋਂ। ਸੂਟ ਕਹਿ ਦਿਓ, ਸੂਟ।
ਆ ਜਿਹੜਾ ਭਾਈ ਆਪਦਾ ਆਹ ਦੁਬਾਰਾ ਖੜ ਜਾ ਖੜ ਜਾ ਖੜ ਜਾ।
ਚੱਲ, ਚੱਲ। ਯਾਰ ਤੂੰ ਹੱਸਦਾ ਯਾਰ।
ਨਾ ਭਾਈ, ਵਧੀਆ ਤਾਂ ਬਣ ਜਾਂਦਾ।
ਚੱਲ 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 ਚੱਲ।
ਦਿਨ ਚੜਦਾ ਕਿਸੇ।
ਹਾਏ।
ਉਹ ਮੈਂ ਇਹਦੇ ਉੱਤੇ ਡਿੱਗ ਗਈ। ਹਾਂ ਇੱਧਰ ਨੂੰ ਸਰਪੰਚ ਨੂੰ
ਨਾ ਗੁਲਾਬੋ ਤੇ
ਉਰੇ ਉਰੇ ਦਾ ਟਿਕ ਜਾ, ਬਾਬੇ ਦੇ ਨਹੀਂ ਹਟਦੀ।
ਇੱਕ ਫੇਰ
ਚੱਲ।
ਜਨਾਨੀ ਦੇਖ ਕੇ ਤਾਂ ਇੰਨਾ ਹੋ ਜਾਂਦਾ ਹੈਗਾ।
ਮੈਂ ਇੱਥੇ ਕੋ- ਮੈਂ ਕਿਹਾ ਬਾਕੀ ਬਾਬੇ ਜਾਣੀ ਜਾਣਾ, ਯਕੀਨ ਆ ਗਿਆ ਮੈਨੂੰ।
ਉਹ ਵਿਚਾਲੇ ਜੀ ਆ ਜੀ।
ਖੜ ਜਾ, ਚੱਲ ਦੁਬਾਰੇ।
ਦੁਬਾਰੇ ਫੇਰ।
ਚੱਲ ਲਾਸਟ ਲਾਸਟ ਹੁਣ।
ਨਹੀਂ, ਮੇਰਾ ਫੋਨ ਸੀਗਾ।
ਚੱਲ ਹੁਣ ਹੁਣ ਨਹੀਂ ਹੁਣ ਚੱਲ ਚੱਲ। ਇਧਰੋਂ ਕਲੋਜ਼ ਨਹੀਂ, ਮਸਾ ਕੰਟਰੋਲ ਕੀਤਾ।
ਦੁਬਾਰੇ ਫੇਰ ਸੱਟ ਲੈ।
ਬਾਬੇ ਦੇ ਵੀ ਨਹੀਂ ਟਿਕਦੀ। ਨਹੀਂ ਆਹ ਖੜ ਜਾ, ਧੱਕਾ ਨਾ ਮਾਰੀ, ਬਾਬੇ ਤੇ ਟਿਕ ਜੂ।
ਹਾਂ ਕਹਿ ਦੇ ਉਹਦੀ ਹੱਸ ਨਾ ਕਹਿੰਦੇ ਬਾਬੇ ਤੇ ਡਿੱਗ।
ਚੱਲ।
ਤੂੰ ਇਧਰੋਂ ਧੱਕਾ ਮਾਰੀ ਬਾਬੇ ਦੇ।
ਹਾਂ ਓਏ ਹਾਂ।
ਤੁਹਾਨੂੰ ਬਾਬਾ ਜੀ ਫਿਰ ਮੈਂ ਕਿਹਾ।
ਆਹੋ, ਚੱਲ ਚਲੋ ਚਲੋ ਹੱਸਣਾ, ਚਲ ਚਲੋ ਬਣ ਗਿਆ ਬਣ ਗਿਆ ਚੱਲ।
ਉਹ ਮਾਰੂ ਉਹ।
ਹਾਂ ਮਾਰੂ ਧੱਕਾ ਮਾਰੂ ਇੱਧਰ।
ਠੀਕ ਆ।
ਗਾਂਹ ਨੂੰ ਮਾਰੂ। ਚੱਲ ਰੈਡੀ।
ਚਲੋ ਓਕੇ, ਚਲੋ।
ਐਕਸ਼ਨ।
ਕਿੰਨੇ ਟਾਈਮ ਬਾਅਦ ਤਾਂ ਘਰੋਂ ਜੁੜੀਆਂ ਮੈਂ।
ਓਏ ਹੌਲੀ ਬੋਲ ਸਰਪੰਚਣੀ।
ਇਹਨੂੰ ਨੀ ਜਿਹਨੂੰ ਜਨਾਨੀਆਂ ਤੋਂ ਡਿੱਗਦਾ।
ਤੇ ਮਰਨੇ ਵਾਲੀ।
ਤੁਹਾਨੂੰ ਬਾਬਾ ਜੀ ਤੁਹਾਨੂੰ ਆਹ ਕਿਹੜਾ?
ਆਂਟੀ ਹੱਸਣਾ ਨਹੀਂ, ਸੀਨ ਬਹੁਤ ਸੋਹਣਾ ਹੈਗਾ।
ਡਿੱਗੀ ਆ ਤੂੰ।
ਚੱਲ ਠੀਕ ਹੈ, ਓਕੇ ਓਕੇ ਓਕੇ, ਚਲੋ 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 ਚਲੋ।
ਫੜੀ ਲਈ ਪੈਰ।
ਯਾਰ ਕਿੰਨੇ ਇੱਥੇ ਮਾਰੀ ਗਿਆ।
ਗਈ ਫਿਰ ਗਈ।
ਚਲੋ ਬਾਬਾ ਜੀ ਆਏਂ ਕਰੋ।
ਫਿਰ ਆ ਗਈ ਧੰਨ।
ਚਲੋ ਚਲੋ ਚੱਲ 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 ਬਾਬਾ ਜੀ।
ਹਾਏ।
ਰਾਮਨਾ।
ਬਈ ਬੱਸ ਦਾ ਟਾਈਮ ਰਹੂਗਾ ਜਾਣ ਦਾ ਸਰ।
ਹੋਰ ਫੇਰੀ ਨਹੀਂ ਜਾਂਦੀ।
ਚੱਲ ਆ ਇਧਰੋਂ ਲਾ ਲਾ ਓ ਇਧਰ ਨਹੀਂ ਬਹਿ ਜਾ।
ਬਹਿ ਜਾ।
ਲੈ।
ਵਧੀਆ ਰਾ।
ਫਿਰ ਤੂੰ ਹੱਸਿਆ ਕਿਉਂ?
ਉਹ ਮੈਂ ਤੇਰੇ ਮੂੰਹ ਤੇ ਦੇਖਿਆ ਤੇ
ਚੱਲ ਦੁਬਾਰੇ ਕਹਿ। ਨਾ ਨਾ ਖਰਚ ਐ ਕਹਿ ਜਨਾਨੀ ਨਾਲ ਚੱਕਰ ਆ। ਮੇਰੀ ਗੱਲ ਸੁਣ ਲੈ ਬਾਬਾ, ਮੇਰੇ ਕੋਲ ਤਾਂ ਇੱਕ ਹੈ, ਉਹ ਵੀ ਆ ਖੜੀ ਆ। ਕਹਿ ਭਗਤਾ ਝੂਠ ਨਾ ਬੋਲ ਕਹਿ।
ਬਾਬਾ ਜਾਣੀ ਜਾਣ ਹੈ।
ਕਹਿ ਤੇਰਾ ਦੂਜਾ ਵਿਆਹ ਹੋਇਆ ਨਾ?
ਆ ਜਾ ਇੱਥੇ ਚੜਾ।
ਬਾਬਾ ਜੀ ਕਦੋਂ ਹੋਇਆ?
ਹਾਂ, ਪਿਛਲੇ ਸਾਲ।
ਵਰਤ ਤਾਂ ਸਿੰਦਰ ਰੱਖਦੇ ਰਹੀ ਹੈਗਾ।
ਮੈਂ ਮੈਂ
ਤੇ ਪਿਛਲੇ ਸਾਲ, ਹੁਣ ਇਸ ਟਾਈਮ ਉਹ ਪੇਕੇ ਬੈਠੀ ਆ।
ਓਏ ਕੈਮਰਾ ਚਲਾਈ ਰੱਖੀ ਜਿਵੇਂ ਕਹਿੰਦਾ ਦੂਜਾ ਵਿਆਹ ਹੋਊ। ਉਹ ਰੋਬ ਲੱਗ ਗਈ ਉਸਨੇ, ਮਤਲਬ ਇੱਥੋਂ ਮਾਰ ਕੇ ਥੱਲੇ ਕਰ ਲੂ। ਤੂੰ ਮੰਨ ਜਾ, ਉਹ ਨਾ ਲਊਗੀ, ਬਾਬਾ ਨਾ ਲੈ ਤੂੰ।
ਕਿੱਥੇ ਨਾ ਇੱਥੇ ਉਹ- ਅਗਲੀ ਵਾਰੀ ਕਰਾਂਗੇ ਤੇ ਸਸਪੈਂਸ ਪਾਉਣਾ ਵੀ ਇਹ ਜਦੋਂ ਕਹਤਾ ਵੀ ਉਹ- ਹੁਣ ਉਹ ਪੇਕੇ ਬੈਠੀ ਆ, ਇਹ ਮੇਰੇ ਕਿੰਨੀ ਕੌੜ ਕੌੜ ਝਾਕੀ ਜਾਊ।
ਜਿਹਦੇ ਨਾਲ ਹੋਇਆ।
ਮੈਂ ਉਧਰ ਬਾਬਾ ਮਾੜਾ ਜਿਹਾ ਦੇਖੋ, ਬਸ ਇੱਥੇ ਸਸਪੈਂਸ ਪਾਉਣਾ।
ਪੈਸੇ ਦੇ ਦੂੰਗਾ।
ਹਾਂ।
ਚਲੋ।
ਠੀਕ ਹੈ, ਇੱਥੇ।